ਗੰਦ ਪਾਇਆ ਸਾਰੇ ਪਿੰਡ ਦੇ ਵਿੱਚ।
ਵੀਹ ਹਜ਼ਾਰ ਪੁੱਤ, ਵੀਹ ਹਜ਼ਾਰ ਪੁੱਤ, ਜਾਓ ਹਜ਼ਾਰ ਨੂੰ ਮੈਂ।
ਤੈਨੂੰ ਹਜ਼ਾਰ ਵਾਰੀ ਤੈਨੂੰ ਮੈਂ ਘਰ ਆ ਕੇ ਕਹਿ ਕੇ ਗਿਆ, ਬੰਦੇ ਦਾ ਪੁੱਤ ਬਣ ਜਾ, ਬਣ ਜਾ, ਬਣ ਜਾ, ਤੁਸੀਂ ਨਹੀਂ ਬਣਦੇ।
ਤੈਨੂੰ ਬੁਝਾਇਆ ਤੂੰ ਦੋ।
ਕਿੱਧਰ ਆਏ ਸੀ ਜੇ ਤੁਸੀਂ ਦੱਸੋ, ਸਵਾਲ ਦੇ ਜਵਾਬ ਸਹੀ ਸਹੀ ਦੇਈ ਜਾਓ।
ਇੱਧਰ ਬਾਊ ਨਹੀਂ ਆਏ।
ਬਾਬੂ ਵਾਲਾ ਇਹ ਕੀ ਕਰਨਾ ਇਹ?
ਤੁਹਾਨੂੰ ਪਤਾ ਜੀ।
ਤੇ ਦੱਸ ਨਾਂ ਲੈ।
ਨਾਂ ਲੈ।
ਨਾਂ ਲੈ। ਉਹ ਅੱਗੇ ਦੇ ਕਿਹਦੇ ਕੋ ਖੜਦੇ ਜੇ ਪਿੰਡ ਚ? ਸੱਚੀ ਸੱਚੀ ਦੱਸੀ।
ਉਹ ਨਹੀਂ ਕੋਈ ਕਰਦੇ।
ਸੱਚੀ ਸੱਚੀ ਦੱਸ ਦੋ, ਕਿਹਦੇ ਕੋ ਖੜਦੇ ਆ? ਬੰਦਾ ਸਾਹਮਣੇ ਉਧਰ ਉਂਗਲ ਕਰੋ।
ਹਾਂਜੀ।
ਕਿਹਦੇ ਕੋ ਖੜਦੇ ਜੇ? ਰੋਜ਼ ਆਉਂਦੇ ਜੇ?
ਹਾਂਜੀ।
ਅਸਲ ਵੀ
ਤੂੰ ਜਵਾਬ ਦੇ ਇਸ ਗੱਲ ਦਾ, ਤੂੰ ਜਵਾਬ ਦੇ। ਮੈਂ ਦਫੂਹਾ ਨਹੀਂ ਤੇਰੀ ਗੱਲ ਸੁਣਦੀ, ਤੇਰੇ ਸਾਹਮਣੇ ਮੂੰਹ ਤੇ ਉਂਗਲ ਕਰਦੇ ਆ। ਜਵਾਬ ਦੇ ਇਸ ਗੱਲ ਦਾ।
ਬੋਲੋ ਮੈਂ ਕਮਾ।
ਦੱਸ ਦਓ, ਬੋਲੋ।
ਹਾਂਜੀ ਸਰ।
ਇਹਦੇ ਕੋ ਇਹਦੇ ਕੋ ਖੜਦੇ ਜੇ? ਕੀ ਖੜਦੇ ਜੇ?
ਮੈਂ ਕੋਈ ਗੱਲ
ਮੈਂ ਖੜਦੇ ਜੇ? ਦੇ ਦੇ ਜਵਾਬ ਦੇ। ਇੱਧਰ ਕਰ ਤੂੰ ਮੂੰਹ।
ਕਿੰਨੇ ਵਜੇ ਪੁੱਛ?
ਕਰ ਇੱਧਰ ਮੂੰਹ ਕਰ।
ਕਿੰਨੇ ਵਜੇ?
ਜਵਾਬ ਦੇ ਇੱਥੇ ਤੈਨੂੰ।
ਉਦੋਂ ਤੁਹਾਨੂੰ ਸੱਦਿਆ ਤੇ ਤੁਸੀਂ
ਤੁਹਾਡੀ ਵੀਡੀਓ ਬੰਦ ਹੀ ਆ, ਮੈਂ ਤੁਹਾਡੀ ਵੀਡੀਓ ਬੰਦ ਹੀ, ਮੈਂ ਥਾਣੇ ਦੇ ਕੇ ਆਉਣੀ ਹੁਣੇ ਜਾ ਕੇ।
ਤੇ ਵੀਰ ਜੀ ਆਪਾਂ ਕਰਨਾ ਹੀ ਨਹੀਂ ਤੇ।
ਕਿਉਂ ਨਹੀਂ ਕਰਦੀ ਤੂੰ?
ਆ ਕੀ ਆਂਦਾ?
ਮੈਂ ਕਰਦਾ ਹੋਣਾ ਤੇ।
ਦੱਸੋ, ਬੋਲੋ।
ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਬੋਲੋ, ਬੋਲੋ, ਕੀ ਗੱਲ ਬੋਲਦੇ ਦੱਸੋ।
ਆਪਾਂ ਸੁੱਤੇ
ਇਹ ਸਮਾਨ ਲੈਣਾ ਹੈ ਭਾਈ।
ਕਿਹਦੇ ਕੋਲ ਲਿਆਉਣੀ? ਇਹਦਾ ਨਾਂ ਲਓ।
ਬਾਊ।
ਕੀ ਨਾਂ ਇਹਦਾ?
ਬਾਊ।
ਬੋਲ, ਤੂੰ ਵੀ ਜਵਾਬ ਦੇ।
ਮੈਨੂੰ ਇੰਨੀ ਵਾਰ
ਗੱਲਾਂ ਕਰਦੀ ਆ ਕੋ ਤੂੰ ਪਟਾਕਦਾ, ਤੂੰ ਇੱਥੇ ਪਿੰਡ 'ਚ ਗੰਦ ਪਾਇਆ ਤੂੰ।
ਸਾਰਿਆਂ ਨੂੰ ਪਾ ਦਾ ਆਪਾਂ।
ਸਾਰੇ ਲੋਕ ਗਲੀ ਮਹੱਲੇ ਵਾਲੇ ਦਿਨ ਚੜ੍ਹ। ਕਿਹੜਾ ਪਿੰਡ ਤੁਹਾਡਾ ਉਹ ਦੋਨਾਂ ਦਾ?
ਮੰਜਿਆਂ।
ਰੋਜ਼ ਆਉਂਦੇ ਜਿੱਥੇ ਦੇ ਦੋ ਦੋ ਜੀ ਜਵਾਬ ਕਰੋ ਮੂੰਹ ਤੈਨੂੰ। ਜਦੋਂ ਤੇਰੇ ਕੋਲ ਮੈਂ ਆਉਣਾ ਤੈਨੂੰ ਪੰਜਾਬ।